ਅਸੀਂ ਜਦੋਂ ਘਰੋਂ ਲੈ ਕੇ ਜਾਣਾ, ਕਿਸੇ ਨੇ ਆਂਢੀਆਂ ਗੁਆਂਢੀਆਂ ਨੇ ਲਾਗੋਂ ਦੀ ਲੰਘਣਾ ਜਦੋਂ, ਤੇ ਉਹਨਾਂ ਨੇ ਵੇਖ ਕੇ ਇਹਨੂੰ ਪਰਾਂ ਹੋ ਜਾਣਾ ਵੀ ਇਹਨੂੰ ਕਿਸੇ ਨੇ ਕੁਛ ਕੀਤਾ, ਇਹਦੇ ਲਾਗੇ ਨਾ ਜਾਈਏ। ਸਾਡੇ ਘਰ ਕੋਈ ਆਉਂਦਾ ਹੀ ਨਹੀਂ ਹੁੰਦਾ, ਨਾ ਕੋਈ ਰਿਸ਼ਤੇਦਾਰ ਆਉਂਦਾ ਹੁੰਦਾ ਸੀ ਤੇ ਨਾ ਕੋਈ ਲਾਗੇ ਆਂਢੀ ਗੁਆਂਢੀ ਭੈਣ ਭਰਾ ਆਉਂਦਾ ਹੁੰਦਾ ਸੀ। ਸਾਡੇ ਘਰ ਰੋਟੀ ਬਣਨੀ, ਅਸੀਂ ਖਾਂਦੇ ਨਹੀਂ ਹੁੰਦੇ, ਕਿਉਂਕਿ ਸਾਡੀ ਮੁਟਿਆਰ ਧੀ ਜਦੋਂ ਘਰੇ ਪਈ ਹੋਵੇ, ਇੰਨੀ ਤਗੜੀ ਬਿਮਾਰੀ ਹੋਵੇ, ਤੇ ਅਸੀਂ ਕੀ ਕਰ ਸਕਦੇ ਹਾਂ? ਬੜੇ ਪਰੇਸ਼ਾਨ ਹੁੰਦੇ ਹਾਂ। ਦਿਨ ਰਾਤ ਮੈਂ ਬੜਾ ਰੋਨਾ ਨਾ ਵੀ ਮੈਂ ਇਹਨੂੰ ਕਿੱਥੇ ਪਾਊਂਗਾ।
और आपकी बेटी को दिमाग
ਬੜੇ ਬੜੇ ਅਟੈਕ ਆਉਂਦੇ ਸੀਗੇ, ਇਹਦਾ ਮੂੰਹ ਵਿੰਗਾ ਹੋ ਜਾਂਦਾ ਸੀਗਾ, ਮੂੰਹ ਵਿੰਗਾ ਹੋ ਜਾਂਦਾ ਸੀ। ਮੈਂ ਕਹਿੰਦਾ ਨਾ ਵੀ ਸ਼ਾਇਦ ਇਹਨੂੰ ਦੌਰਾ ਅਟੈਕ ਪੈ ਗਿਆ, ਅਟੈਕ ਹੋ ਗਿਆ ਜੀ। ਬੜੀ ਪ੍ਰੋਬਲਮ ਚ ਹੁੰਦੇ ਹਾਂ। ਇਹਦੇ ਸਰੀਰ ਦੇ ਉੱਤੇ ਸਾਰੀਆਂ ਲਾਲ ਲਾਲ ਐ ਹੋਣਾ, ਜਿਸ ਤਰ੍ਹਾਂ ਝਰੀਟਾਂ ਪੈ ਗਈਆਂ, ਜਿਸ ਤਰ੍ਹਾਂ ਮਾਰਿਆ ਹੁੰਦਾ ਕਿਸੇ ਨੇ। ਬੜੀ ਪਰੇਸ਼ਾਨੀ ਚ ਅਸੀਂ ਬੜੇ ਡਾਕਟਰਾਂ ਕੋਲ ਖੜਿਆ, ਪਰ ਅਸੀਂ ਇਹਨੂੰ ਕਿਤੇ ਵੀ ਨਹੀਂ ਸਾਨੂੰ ਢੋ ਮਿਲੀ ਜੀ। ਅਸੀਂ ਤਾਂ ਡੀਐਮਸੀ ਹਸਪਤਾਲ ਲਾਸਟ ਆ ਕੇ ਸਾਨੂੰ ਕਹਿੰਦੇ ਵੀ ਕਿਸੇ ਚੰਗੇ ਡਾਕਟਰ ਕੋਲ ਖੜੋ ਇਹਨੂੰ। ਉੱਥੇ ਖੜਿਆ ਡਾਕਟਰ ਕੋਲ, ਉੱਥੇ ਸਾਰੀ ਦਿਹਾੜੀ ਮੈਂ ਕਾਰਡ ਬਣਾਇਆ ਤੇ ਸਾਰੀ ਦਿਹਾੜੀ ਟੈਸਟ ਟੁਸਟ ਕਰਕੇ ਡਾਕਟਰਾਂ ਨੇ ਹਾਰ ਕੇ ਮੈਨੂੰ 8 ਵਜੇ ਰਾਤ ਨੂੰ ਜਵਾਬ ਦੇ ਦਿੱਤਾ ਵੀ ਇਹਨੂੰ ਦਿਮਾਗੀ ਪਰੇਸ਼ਾਨੀ ਕੋਈ ਨਹੀਂ ਗੀ, ਕੋਈ ਸਰੀਰਕ ਰੋਗ ਨਹੀਂ ਗਾ, ਇਹਨੂੰ ਘਰ ਲੈ ਜਾਓ, ਇਹਦੀ ਸੇਵਾ ਕਰ ਲਓ, ਸੇਵਾ ਕਰ ਲੋਗੇ ਜਿੰਨਾ ਚਿਰ ਉਨਾ ਚਿਰ ਹੀ ਆ। ਉਹਨਾਂ ਬਿਲਕੁਲ ਜਵਾਬ ਦੇ ਦਿੱਤਾ। ਉਦੋਂ ਬਾਅਦ ਮੈਂ ਬਾਹਰ ਵੀ ਕਿਤੇ ਇਹਨੂੰ ਦਿਖਾਉਂਦਾ ਰਿਹਾ, ਖੜਦਾ ਰਿਹਾ, ਦਿਨ ਰਾਤ ਖੜਦਾ ਰਿਹਾ, ਪਰ ਨਹੀਂ, ਕੋਈ ਇਲਾਜ ਨਹੀਂ ਹੋਇਆ ਜੀ। ਅਸੀਂ ਹਾਰ ਕੇ ਮੇਰਾ ਭਣੇਵਾਂ ਇੱਥੇ
इनको कितने हॉस्पिटल में ले जाना पड़ा आपको?
ਅਸੀਂ 8-10 ਹਸਪਤਾਲ ਖੜਿਆ ਜੀ।
और इनको हर वक्त ऐसे लगता था कि इनके साथ कोई खड़ा है, इनको धक्का मार रहा है, इनकी डेथ हो जाएगी। पूरे शरीर के ऊपर नाखूनों के निशान पड़े होते थे।
ਹਾਂਜੀ, ਹਾਂਜੀ।
आधा आधा घंटा ये लगातार इनको खेल आती रहती थी।
ਬਹੁਤ ਜ਼ਿਆਦਾ ਪਰੇਸ਼ਾਨ ਜੀ, ਇਹਦਾ ਤੇ ਨਾ ਬੜਾ ਹੀ ਮੰਦਾ ਹਾਲ ਸੀ, ਇਹਨੂੰ ਛੱਡ ਨਹੀਂ ਸਕਦੇ। ਇਹਦੇ ਸਿਰਹਾਣੇ ਬੈਠੇ ਰਹਿੰਦੇ ਹੁੰਦੇ ਹਾਂ, ਦਿਨ ਰਾਤ ਇਹਦੇ ਸਿਰਹਾਣੇ ਬੈਠੇ ਰਹਿੰਦੇ
और डॉक्टर ने जब चेक किया, उन्होंने बताया कि इनको जो ये पूरी तरह से मेंटल हो चुके हैं, पागल हो चुके हैं।
ਹਾਂਜੀ, ਹਾਂਜੀ।
और इनको इलेक्ट्रिक शॉक लगाने पड़े वहां पे।
ਬੜੇ ਸ਼ਾਟ ਲਾਉਂਦੇ ਰਹੇ ਜੀ। ਜਦੋਂ ਸ਼ਾਟ ਲਾਉਣੇ ਇਹਨਾਂ ਨੇ, ਇਹਨੇ ਉਦੋਂ ਰਾਤ ਸਾਰੀ ਸਾਰੀ ਰਾਤ ਸੁੱਤੀ ਰਹਿਣਾ, ਫੇਰ ਇਹਨੂੰ ਸ਼ਾਟ ਲਾਉਣੇ ਤੇ ਫੇਰ ਇਹਨੇ ਸੌਂ ਜਾਣਾ, ਨਹੀਂ ਤਾਂ ਓਨਾ ਚਿਰ ਫੇਰ ਉੱਠਣਾ। ਇਹਨੇ ਬੜੀ ਇਹਦੇ ਪੀੜ ਹੋਣੀ ਕਿ ਬਹੁਤ ਇਹਨੇ ਸਾਨੂੰ ਤੰਗ ਕਰਨਾ, ਰੋਇਆ ਕਰਨਾ। ਇਹਨੇ ਕਹਿਣਾ, "ਪਾਪਾ, ਮੈਨੂੰ ਗੋਲੀ ਮਾਰ ਦੇ, ਮੈਨੂੰ ਗੋਲੀ ਮਾਰ ਦੇ, ਇਹ ਗੱਲੋਂ ਮੈਂ ਹੁਣ ਜੀਣਾ ਨਹੀਂ ਚਾਹੁੰਦੀ।" ਤੇ ਅਸੀਂ ਬੜੀ ਪ੍ਰੋਬਲਮ 'ਚ ਮੈਂ ਨਾ, ਮੈਂ ਖੁਦ ਪੁਲਿਸ ਅਫਸਰ ਹੋਣ ਦੇ ਨਾਤੇ ਇੱਕ ਸਕੂਟਰੀ ਤੇ ਬੰਨ੍ਹ ਕੇ ਖੜਦਾ ਹਾਂ। ਜਦੋਂ ਅਸੀਂ ਇੱਥੇ ਖਾਂਬੜਾ ਚਰਚ ਆਪਣੀ ਬੇਟੀ ਨੂੰ ਲੈ ਕੇ ਆਏ ਤੇ ਮੇਰੀ ਬੇਟੀ ਦੀ ਇੱਥੇ ਲੇ ਹੈਂਡ ਪ੍ਰੇਅਰ ਕਰਾਈ ਅਸੀਂ, ਤੇ ਸਾਨੂੰ ਪ੍ਰਭੂ ਨੇ ਬੜਾ ਹੀ ਖੁਸ਼ੀ ਵਾਲੀ ਗੱਲ, ਉਦਣ ਇਹ ਜਾਂਦਿਆਂ ਗੱਡੀ ਦੇ ਵਿੱਚ ਗਾਣੇ ਸੁਣਦੀ ਗਈ, ਆਂਦੀ ਆ ਪ੍ਰਭੂ ਦੇ ਵੀ ਮੈਨੂੰ ਬਹੁਤ ਜ਼ਿਆਦਾ ਬਲੈਸ ਕੀਤਾ ਪ੍ਰਭੂ ਨੇ, ਬਹੁਤ ਜ਼ਿਆਦਾ ਮੈਂ ਠੀਕ ਹੋ ਗਈ। ਉਸ ਤੋਂ ਬਾਅਦ ਪ੍ਰਭੂ ਜੀ ਨੇ ਸਾਨੂੰ ਇੱਕ ਗੱਡੀ ਵੀ ਬਖਸ਼ੀ।
ਕਾਰ ਬਖਸ਼ੀ ਵੀ ਆਪਣੀ ਮੈਂ ਬੇਟੀ ਦਾ ਇਲਾਜ ਮੈਂ ਕਿਹਾ ਮੈਂ ਕਰਾ ਸਕਦਾ, ਪਰ ਮੈਂ ਹੁਣ ਖਾਂਬੜੇ ਚਰਚ ਨੂੰ ਆਪਣੀ ਬੇਟੀ ਨੂੰ ਖਾਂਬੜੇ, ਖੱਬੇ ਡੋਗਰਾਂ ਹਰ ਐਤਵਾਰ ਸ਼ਨੀਵਾਰ ਲੈ ਕੇ ਆਉਣਾ ਵਾਂਗਾ। ਤੇ ਪਰ ਮੈਂ ਇਹ ਹੁਣ ਮੇਰੀ ਬੇਟੀ ਨੇ ਉਦੋਂ ਬਾਅਦ ਦੇ ਵਿੱਚ ਬਲੈਸ ਹੋਣ ਤੋਂ ਬਾਅਦ ਚ ਰਿਵਾਰਡ ਵੀ ਲਿਆ ਜੀ। ਰਿਵਾਰਡ ਲਿਆ ਇਹਨੇ, ਆਪਣੇ ਪਾਰਲਰ ਦਾ ਰਿਵਾਰਡ ਲਿਆ ਵਾ ਵੱਡੇ ਵੱਡੇ ਅਫਸਰਾਂ ਕੋਲੋਂ। ਹੁਣ ਬਿਲਕੁਲ ਠੀਕ ਹੈ, ਬੀਏ ਪਾਸ ਕੀਤੀ ਉਦੋਂ ਬਾਅਦ ਦੇ ਵਿੱਚ। ਅਸੀਂ ਹੁਣ ਆਪਣੇ ਘਰ ਦੇ ਵਿੱਚ ਬੜੇ ਖੁਸ਼ ਹਾਂ, ਬਹੁਤ ਜ਼ਿਆਦਾ ਖੁਸ਼ ਹਾਂ। ਨਾਲੇ ਸਾਨੂੰ ਪ੍ਰਭੂ ਨੇ ਨਾ 10 ਸਾਲ ਦੇ ਵੀਜ਼ੇ ਦੇ ਨਾਲ ਬਲੈਸ ਕੀਤਾ। 10 ਸਾਲ ਦਾ ਵੀਜ਼ਾ ਜਦੋਂ ਦਿੱਤਾ ਤੇ ਲੋਕ ਸਾਨੂੰ ਆਂਹਦੇ ਹੁੰਦੇ ਸੀ, ਇਹ ਕਿਤੇ ਨਹੀਂ ਜਾਂਦੇ, ਪਤਾ ਨਹੀਂ ਇਹ ਕਿਹੜੇ ਟੂਣੇ ਟਾਣੇ ਕਰ ਦਿੰਦੇ ਆ, ਇਹਨਾਂ ਦੀ ਕੁੜੀ ਨੂੰ ਕਿਸੇ ਨੇ ਕੁਛ ਕੀਤਾ ਵਾ। ਅਸੀਂ ਚੁੱਪ ਕਰਕੇ ਘਰੋਂ ਆ ਜਾ ਕਰਨਾ ਗੱਡੀ ਲੈ ਕੇ। ਤੇ ਪ੍ਰਭੂ ਨੇ ਸਾਨੂੰ ਜਦੋਂ ਸਾਡਾ ਬਲੈਸ ਕੀਤਾ, ਸਾਡੇ ਬੱਚੇ ਬਾਹਰ ਛੇ ਬੱਚਿਆਂ ਕੋਲੋਂ ਵੀ ਅਸੀਂ ਆਹਨੇ ਨੇ ਹਾਂ ਸ਼ਾਇਦ ਇਹ ਬੱਚਿਆਂ ਦਾ ਕਰਕੇ ਕਰਦੀ ਆ ਤੇ ਆਪਣੇ ਭੈਣ ਭਰਾਵਾਂ ਦਾ ਕਰਕੇ ਕਰਦੀ। ਜਦੋਂ ਅਸੀਂ ਬੱਚਿਆਂ ਕੋਲ ਗਏ ਤੇ ਸਾਨੂੰ ਲੋਕੀ ਪੁੱਛਦੇ ਵੀ ਇਹਨਾਂ ਦੀ ਬੇਟੀ ਵੀ ਠੀਕ ਹੋ ਗਈ, ਇਹਨਾਂ ਨੇ ਹੁਣ ਹਸਪਤਾਲ ਵੀ ਛੱਡ ਦਿੱਤੇ ਆ, ਕਿੱਥੇ ਜਾਂਦੇ ਆ? ਬਾਅਦ ਦੇ ਵਿੱਚ ਪ੍ਰਭੂ ਜੀ ਨੇ ਸਾਨੂੰ ਜਦੋਂ ਆਪਣੇ 10 ਸਾਲ ਦੇ ਵਿੱਚ ਇਹਨਾਂ ਬਲੈਸ ਕੀਤਾ, ਅਸੀਂ ਬਾਹਰ ਜਾ ਕੇ ਆਪਣੇ ਬੱਚਿਆਂ ਦੇ ਨਾਲ ਫੋਟੋਆਂ ਪਾਈਆਂ ਤੇ ਸਾਨੂੰ ਰਿਸ਼ਤੇਦਾਰ ਭੈਣ ਭਰਾ ਪੁੱਛਦੇ ਵੀ ਤੁਸੀਂ ਕਿਸ ਤਰ੍ਹਾਂ ਚੱਲ ਗਏ ਜੋ, ਲੋਕ ਤੇ ਜਾ ਨਹੀਂ ਸਕਦੇ। ਅਸੀਂ ਪਹਿਲੀ ਵਾਰ ਹੀ ਵੀਜ਼ਾ ਲਵਾਇਆ ਸੀ, ਪਹਿਲੀ ਵਾਰ ਹੀ ਸਾਨੂੰ ਵੀਜ਼ਾ ਮਿਲ ਗਿਆ ਦੋਵਾਂ ਜੀਆਂ ਨੂੰ। ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਦੱਸਿਆ, ਆਂਦੇ ਜਾਂਦੇ ਕਿਸ ਤਰ੍ਹਾਂ? ਅਸੀਂ ਕਿਹਾ ਵੀ ਤੁਸੀਂ ਜਲੰਧਰ ਜਾਇਆ ਕਰੋ, ਜਲੰਧਰ ਖਾਂਬੜਾ ਚਰਚ 'ਚ ਪਾਪਾ ਜੀ ਨੇ ਜਹਾਜ਼ ਰੱਖਿਆ ਵਾ, ਯਿਸੂ ਦਾ ਜਹਾਜ਼, ਉਹ ਸਿੱਧਾ ਹੀ ਅਮਰੀਕਾ ਲੈ ਜਾਂਦਾ ਵਾ। ਉੱਥੇ ਸਿੱਧਾ ਹੀ ਅਮਰੀਕਾ ਲੈ ਜਾਂਦਾ, ਅਮਰੀਕਾ। ਕੋਈ ਲੋੜ ਨਹੀਂ ਟਿਕਟ ਕਰਾਉਣ ਦੀ। ਇਹਦੀਆਂ ਟਿਕਟਾਂ ਵੀ ਬਾਈਬਲ ਚੋਂ ਮਿਲਦੀਆਂ ਵਾ, ਪਰ ਨਹੀਂ, ਅਸੀਂ 6.5 ਸਾਲ ਬਾਅਦ ਆਪਣੇ ਬੱਚਿਆਂ ਨੂੰ ਮਿਲੇ। ਬੱਚੇ ਵੀ ਸਾਡੇ ਬੜੇ ਖੁਸ਼ ਹੋਣ। ਅਸੀਂ ਪ੍ਰਭੂ ਦੇ ਦਾਸ ਦਾ ਬੜਾ ਹੀ ਧੰਨਵਾਦ ਕਰਦੇ ਹਾਂ, ਪ੍ਰਭੂ ਦੀ ਦਾਸੀ ਦਾ ਬੜਾ ਧੰਨਵਾਦ ਕਰਦੇ ਹਾਂ। ਹੁਣ ਅਸੀਂ ਆਪਣੇ
के साथ भी परमेश्वर ने ब्लेस किया है। आप खुद बताएं बहन अपने बारे में, अभी कैसा जीवन है आपका, क्या कहना चाहते हैं आप?
ਮੈਂ ਬਹੁਤ ਵਧੀਆ ਜ਼ਿੰਦਗੀ ਜੀ ਰਹੀ ਹਾਂ। ਮੈਨੂੰ ਜਿਸ ਤਰ੍ਹਾਂ ਵੀ ਪਰਮੇਸ਼ਰ ਨੇ ਠੀਕ ਕੀਤਾ, ਮੈਂ ਧੰਨਵਾਦ ਮੈਂ ਕਰ ਹੀ ਨਹੀਂ ਸਕਦੀ ਵੀ ਮੈਨੂੰ ਕਿੰਨਾ ਕੁ ਬਲੈਸ ਕੀਤਾ ਪਰਮੇਸ਼ਰ ਨੇ।
कौन कहता है कि यीशु मसीह धर्म, क्या कहना चाहते हैं, बताएं आप फिर से।
ਸਾਡੇ ਭੈਣ ਭਰਾ ਕੋਈ ਵਿਆਹ ਸ਼ਾਦੀ ਰੱਖਣ ਨਾ, ਅਸੀਂ ਵਿਆਹ ਸ਼ਾਦੀ ਨਹੀਂ ਜਾਂਦੇ। ਉਹਨਾਂ ਨੂੰ ਜੋ ਕੋ ਲੈਣਾ ਦੇਣਾ ਪਹਿਲਾਂ ਦੇ ਦਈਦਾ ਵੀ ਸਾਡੇ ਕੋਲ ਐਤਵਾਰ ਤੇ ਸ਼ਨੀਵਾਰ ਟਾਈਮ ਨਹੀਂ ਜੇ ਹੁੰਦਾ। ਉਹ ਕਹਿੰਦੇ ਵੀ ਤੁਸੀਂ ਯਿਸੂ ਦੇ ਜਾਣ ਲੱਗ ਪਏ। ਮੈਂ ਕਿਹਾ ਵੀ ਅਸੀਂ ਉਹਦੇ ਤੋਂ ਬਗੈਰ ਰਹਿ ਨਹੀਂ ਸਕਦੇ। ਜੇ ਕਿਸੇ ਨੇ ਭੈਣ ਭਰਾ ਨੇ ਆਉਣਾ ਸਾਡੇ ਘਰ ਤੇ ਆ ਜੇ, ਨਹੀਂ ਤਾਂ ਸਾਡੇ ਨਾਲ ਜਾ ਕੇ ਵੇਖਿਓ ਤੇ ਪ੍ਰਭੂ ਦੇ ਯਿਸੂ ਦੇ ਨਾ ਜਹਾਜ਼ ਲੱਗੇ ਸਿੱਧੇ ਅਮਰੀਕਾ, ਕੈਨੇਡਾ।
ऊंची आवाज में तालियां के साथ।
ਗੀਤ ਤੇਰੇ ਸਭ ਨੂੰ ਸੁਣਾਵਾਂ ਮੈਂ।